ਸਵੇਰੇ ਸਵੇਰੇ ਵੱਡਾ ਹਾਦਸਾ ਵਾਪਰਿਆ। ਇੱਕ ਬਾਈਕ ਸਵਾਰ ਨੂੰ ਕਾਰ ਦੇ ਵੱਲੋਂ ਟੱਕਰ ਮਾਰੀ ਗਈ ਹੈ ਅਤੇ ਕਈ ਮੀਟਰ ਦੂਰ ਤੱਕ ਕਾਰ ਬਾਈਕ ਸਵਾਰ ਨੂੰ ਘੜੀਸਦੀ ਲੈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਬਾਈਕ ਸਵਾਰ ਦੀ ਮੌਤ ਹੋ ਗਈ ਹੈ। ਇਹ ਹਾਦਸਾ ਗੁਰਾਇਆਂ ਦੇ ਵਿੱਚ ਵਾਪਰਿਆ, ਜਿੱਥੇ ਅੱਟਾ ਪਿੰਡ ਦੇ ਗੇਟ ਦੇ ਸਾਹਮਣੇ ਇੱਕ ਬਾਈਕ ਸਵਾਰ ਵਿਅਕਤੀ ਨੂੰ ਕਾਰ ਟੱਕਰ ਮਾਰ ਦਿੰਦੀ ਹੈ ਔਰ ਕਾਫੀ ਦੂਰ ਤੱਕ ਬਾਈਕ ਨੂੰ ਘੜੀਸਦੀ ਲੈ ਜਾਂਦੀ ਹੈ, ਜਦੋਂ ਕਿ ਜੋ ਬਾਈਕ ਦੇ ਉੱਤੇ ਸਵਾਰ ਵਿਅਕਤੀ ਹੈ ਉਹ ਕਾਰ ਦੇ ਹੇਠਾਂ ਆ ਜਾਂਦਾ ਹੈ, ਜਿਸ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਇਹ ਤਕਰੀਬਨ 7 ਵਜੇ ਸਵੇਰੇ ਹਾਦਸਾ ਵਾਪਰਿਆ। ਪਠਾਨਕੋਟ ਤੋਂ ਗੁੜਗਾਉਂ ਜਾ ਰਿਹਾ ਸੀ ਹਿਤੇਸ਼ ਸ਼ਰਮਾ, ਜੋ ਕਿ ਆਪਣੀ ਕਾਰ ਦੇ ਵਿੱਚ ਸਵਾਰ ਸੀ, ਆਪਣੇ ਪੂਰੇ ਪਰਿਵਾਰ ਦੇ ਨਾਲ ਗੁੜਗਾਉਂ ਵੱਲ ਨੂੰ ਜਾ ਰਿਹਾ ਸੀ ਔਰ ਇਸ ਦੀ ਚਪੇਟ ਦੇ ਵਿੱਚ ਇੱਕ ਸਪਲੈਂਡਰ ਮੋਟਰਸਾਈਕਲ ਆ ਜਾਂਦਾ ਹੈ। ਸਪਲੈਂਡਰ ਮੋਟਰਸਾਈਕਲ ਨੂੰ ਟੱਕਰ ਮਾਰ ਦਿੰਦੀ ਹੈ ਗੱਡੀ ਔਰ ਮੌਕੇ ਤੇ ਜੋ ਮੌਜੂਦ ਲੋਕ ਹੈ ਉਹਨਾਂ ਦਾ ਕਹਿਣਾ ਹੈ ਕਿ ਮੋਟਰਸਾਈਕਲ ਨੂੰ ਗੱਡੀ ਕਾਫੀ ਦੂਰ ਤੱਕ ਘੜੀਸਦੀ ਲੈ ਜਾਂਦੀ ਹੈ, ਕਿਉਂਕਿ ਗੱਡੀ ਦੇ ਵਿੱਚ ਫਸ ਜਾਂਦਾ ਹੈ ਮੋਟਰਸਾਈਕਲ, ਜਦੋਂ ਕਿ ਜੋ ਮੋਟਰਸਾਈਕਲ ਤੇ ਸਵਾਰ ਵਿਅਕਤੀ ਸੀ ਉਹ ਗੱਡੀ ਦੇ ਹੇਠਾਂ ਆ ਜਾਂਦਾ ਹੈ ਔਰ ਮੌਤ ਹੋ ਜਾਂਦੀ ਹੈ ਉਸ ਦੀ। ਤਾਂ ਵਿਅਕਤੀ ਦੀ ਪਹਿਚਾਣ ਝਲਮਨ ਸਿੰਘ ਦੇ ਤੌਰ ਤੇ ਹੋਈ ਹੈ, ਜੋ ਕਿ ਰੁੜਕਾ ਖੁਰਦ ਗੁਰਾਇਆਂ ਦਾ ਰਹਿਣ ਵਾਲਾ ਹੈ ਔਰ ਪੁਲਿਸ ਨੇ ਦੋਨੋਂ ਵਾਹਨ ਜੋ ਕਬਜ਼ੇ ਵਿੱਚ ਲੈ ਲਏ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਤਸਵੀਰਾਂ ਤੁਸੀਂ ਉਸ ਗੱਡੀ ਦੀਆਂ ਦੇਖ ਰਹੇ ਹੋ ਜਿਸ ਦੇ ਗੱਡੀ ਦੇ ਹੇਠਾਂ ਬਾਈਕ ਸਵਾਰ ਆਇਆ ਹੈ, ਕਿਉਂਕਿ ਗੱਡੀ ਦੇ ਵੱਲੋਂ ਜਦੋਂ ਟੱਕਰ ਮਾਰੀ ਜਾਂਦੀ ਹੈ ਬਾਈਕ ਨੂੰ ਤਾਂ ਕਾਫੀ ਦੂਰ ਤੱਕ ਬਾਈਕ ਨੂੰ ਘੜੀਸਦੀ ਲੈ ਜਾਂਦੀ ਹੈ ਔਰ ਇਸ ਦੇ ਹੇਠਾਂ ਜੋ ਇਸ ਦੇ ਉੱਤੇ ਸਵਾਰ ਸੀ ਝਲਮਨ, ਤਾਂ ਉਹ ਆ ਜਾਂਦਾ ਹੈ ਔਰ ਉਸ ਦੀ ਮੌਤ ਹੋ ਜਾਂਦੀ ਹੈ ਔਰ ਜੋ ਬਾਈਕ ਹੈ ਉਹ ਕਾਫੀ ਦੂਰ ਤੱਕ ਘੜੀਸਦੀ ਲੈ ਜਾਂਦੀ ਹੈ ਗੱਡੀ। ਔਰ ਤੁਹਾਨੂੰ ਦੱਸ ਦਈਏ ਕਿ ਗੁੜਗਾਉਂ ਜਾ ਰਿਹਾ ਸੀ ਪਰਿਵਾਰ ਪੂਰਾ ਇਸ ਗੱਡੀ ਦੇ ਵਿੱਚ ਸਵਾਰ ਸੀ। ਪਰਿਵਾਰ ਦਾ ਪੁੱਤਰ ਹਿਤੇਸ਼ ਸ਼ਰਮਾ ਗੱਡੀ ਚਲਾ ਰਿਹਾ ਸੀ, ਜੋ ਕਿ ਇਸ ਗੱਡੀ ਨੂੰ ਗੁੜਗਾਉਂ ਲੈ ਕੇ ਜਾ ਰਿਹਾ ਸੀ, ਕਿਉਂਕਿ ਉੱਥੇ ਨੌਕਰੀ ਕਰਦਾ ਹਿਤੇਸ਼ ਔਰ ਪੂਰਾ ਪਰਿਵਾਰ ਇਸ ਦੇ ਵਿੱਚ ਸਵਾਰ ਸੀ। ਜਿਸ ਸਮੇਂ ਸਵੇਰੇ ਸਵੇਰੇ ਹਾਦਸਾ ਵਾਪਰ ਜਾਂਦਾ ਹੈ, ਤਕਰੀਬਨ 7 ਵਜੇ ਦੇ ਕਰੀਬ ਇਹ ਸਵੇਰੇ ਹਾਦਸਾ ਵਾਪਰਦਾ ਹੈ ਔਰ ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਦਰਦਨਾਕ ਤਰੀਕੇ ਦੇ ਨਾਲ ਮੌਤ ਹੋ ਜਾਂਦੀ ਹੈ। ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦਾ ਕੀ ਕਹਿਣਾ ਹੈ, ਕਿਉਂਕਿ ਅਗਲੀ ਕਾਰਵਾਈ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੀਤੀ ਜਾਵੇਗੀ ਔਰ ਦੋਨੋਂ ਵਾਹਨ ਕਬਜ਼ੇ ਦੇ ਵਿੱਚ ਲੈ ਲਏ ਗਏ ਨੇ ਪੁਲਿਸ ਦੇ ਵੱਲੋਂ ਔਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਸਵੀਰਾਂ ਉਸ ਬਾਈਕ ਦੀਆਂ ਜੋ ਕਿ ਇਸ ਕਾਰ ਦੇ ਹੇਠਾਂ ਆਉਂਦੀ ਹੈ, ਕਾਰ ਦੇ ਵਿੱਚ ਫਸ ਜਾਂਦੀ ਹੈ ਔਰ ਕਾਰ ਦਾ ਹਾਲ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕਾਫੀ ਨੁਕਸਾਨ ਕਾਰ ਨੂੰ ਵੀ ਪਹੁੰਚਿਆ ਹੈ, ਪਰ ਬਾਈਕ ਸਵਾਰ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ।
ਇਹ ਸ਼ਰਮਾ ਸਨ of Ravinder Sharma, ਵਾਸੀ ਪਠਾਨਕੋਟ ਦਾ ਇਹ ਰਹਿਣ ਵਾਲਾ ਹੈ ਤੇ ਗੁੜਗਾਉਂ ਨੌਕਰੀ ਕਰਦਾ। ਇਹ ਆਪਣੇ ਪਰਿਵਾਰ ਸਮੇਤ HR 26 FV 8417 ਗੱਡੀ ਤੇ ਜਾ ਰਿਹਾ ਸੀਗਾ ਗੁਰਾਇਆ ਸਾਈਡ ਤੋਂ ਗੁੜਗਾਉਂ ਨੂੰ। ਇਹਨਾਂ ਦੇ ਅੱਗੇ ਇੱਕ ਮੋਟਰਸਾਈਕਲ ਜਾ ਰਿਹਾ ਸੀਗਾ। ਮੋਟਰਸਾਈਕਲ ਨੰਬਰ PV 37K 4581 Hero Splendor ਆ, ਜੋ ਜਸਪ੍ਰੀਤ ਕੌਰ ਰੁੜਕਾ ਖੁਰਦ ਦੇ ਨਾਂ ਤੇ ਇਹਦੀ ਆਰਸੀ ਆ।
ਤੇ ਹਜੇ ਮਰਨ ਵਾਲੇ ਬੰਦੇ ਦਾ ਪਤਾ ਨਹੀਂ ਲੱਗਾ ਕੌਣ ਆ ਨੂੰ। ਜਿਹੜੀ ਆ ਡੈੱਡ ਬੋਡੀ ਸਿਵਲ ਹਸਪਤਾਲ ਫਿਲੌਰ ਪਹੁੰਚਾਤੀ ਆ। ਇਹਦੇ ਵਾਰਸਾਂ ਤੋਂ ਪਤਾ ਕਰਕੇ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਇਹ ਐਕਸੀਡੈਂਟ ਕਿੱਦਾਂ ਹੋਇਆ ਜੀ? ਕੋਈ ਲੱਗਾ ਪਤਾ, ਪਿੱਛੋਂ ਹਿੱਟ ਹੋਈ ਹੈ, ਕਿੱਦਾਂ ਹੋਇਆ?
ਇਹਦੀ ਜਿਹੜਾ ਆ, ਰਾਹਗੀਰਾਂ ਦੇ ਦੱਸਣ ਮੁਤਾਬਕ ਜਿਹੜੀ ਆ ਕਾਰ ਇਹ ਵੀ ਪਿੱਛੋਂ ਹਿੱਟ ਹੋਈ ਆ ਮੋਟਰਸਾਈਕਲ ਦੇ ਨਾਲ। ਬਾਕੀ ਮੌਕੇ ਤੇ ਜਾ ਕੇ ਸਾਰੀ ਜਾਂਚ ਕਰਕੇ ਪਤਾ ਲੱਗੂ ਵੀ ਕਿੱਦਾਂ ਹੋਇਆ।
ਬੰਦੇ ਦੀ ਡੈਥ ਹੋ ਗਈ ਹੈ ਜੀ?
ਹਾਂਜੀ, ਇੱਥੋਂ ਠੀਕ ਸੀਗਾ ਤੇ ਉਹਦੀ ਰਸਤੇ ਦੇ ਵਿੱਚ ਜਾਂਦਿਆਂ ਮੌਤ ਹੋ ਗਈ ਆ।
ਕਿੰਨੀ ਕੁ ਉਮਰ ਲੱਗਦੀ ਜੀ ਬੰਦੇ ਦੀ?
ਉਮਰ ਉਹਦੀ ਹੈਗੀ ਆ 65 ਕੁ ਸਾਲ ਦੀ, 60 65 ਸਾਲ ਦੀ, ਸਰਦਾਰ ਆ।
ਸ਼ਨਾਖਤ ਹਲੇ ਹੋਈ ਨਹੀਂ ਜੀ ਬੰਦੇ?
ਸ਼ਨਾਖਤ ਹਜੇ ਨਹੀਂ ਹੋਈ, ਉਦਾਂ ਪਤਾ ਲੱਗਣ ਡਿਆ ਵੀ ਉਹ ਝਲਮਣ ਸਿੰਘ ਉਹਦਾ ਨਾਂ ਆ। ਬਾਕੀ ਉਹਦੇ ਵਾਰਸਾਂ ਨੂੰ ਬੁਲਾ ਕੇ ਤਾਂ ਪਤਾ ਲੱਗੂਗਾ।
ਕਿਹੜੇ ਪਿੰਡ ਦੇ ਦੱਸਦੇ ਹੋ?
ਹਜੇ ਰੁੜਕਾ ਖੁਰਦ ਦਾ ਦੱਸਦੇ ਆ।